ਨਾ ਦਾ ਕੀ ਆ ਹਾਂ ਕੋਲ ਰਹਿਣਾ ਹੈ ਹਾਂ ਜਿੰਗੋ ਜਿੰਗੋ ਕਰ ਰੋ ਆਹੀ ਕਰ ਮਨ ਕਰ ਤਨੇ ਪਰਚਰ ਤੇ ਉਸ ਤੋਂ ਮੈਂ ਕਿਹਾ ਫੜਵਾਣਾ ਕੁਝ ਜਿੰਗੋ ਫੜ ਕੇ ਚੱਕ ਲੈਣਾ ਆਪਾਂ ਥੋੜਾ ਦੂਰੀ ਵਿੱਚ ਪਿੱਛੇ ਰੱਖ ਕੇ ਕਰ ਬੰਦ ਅੱਜ ਜਲੰਧਰ ਰੂਰਲ ਦੀ ਜਿਹੜੀ ਕ੍ਰਾਈਮ ਬ੍ਰਾਂਚ ਹੈਗੀ ਹੈ ਤੇ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਜਿਹੜੀ ਕਲੜਾ ਮਟੀ ਪੁਆਇੰਟ ਮੋੜ ਹੈਗਾ ਜਿਹੜੀ ਇੱਕ ਸੜਕੇ ਤੋਂ ਕਲੜਾ ਨੂੰ ਨਾਲ ਹੀ ਵਿਲੇਜ ਇਹ ਪੁਲੀ ਦੇ ਉੱਪਰ ਜਿਹੜਾ ਆਪਾਂ ਇੱਥੇ ਖੜੇ ਹੈਗੇ ਆ ਇੱਕ ਇੱਥੋਂ ਆਦਮਪੁਰ ਨੂੰ ਰੋਡ ਨਿਕਲਦੀ ਹੈਗੀ ਆਦਮਪੁਰ ਤੋਂ ਮਹਿਟੀਆਣਾ ਰੋਡ ਵੱਜਦਾ ਹੈ ਤੇ ਕਲੜਾ ਪੁਲੀ ਇੱਥੇ ਸਵੇਰੇ ਸਪੈਸ਼ਲ ਬ੍ਰਾਂਚ ਵੱਲੋਂ ਜਲੰਧਰ ਦਿਹਾਤੀ ਦੀ ਪੁਲਿਸ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਜਦੇ ਵਿੱਚ ਏਐਸ ਸਾਡੇ ਸਭ ਤੋਂ ਇੰਸਪੈਕਟਰ ਅਮਨਦੀਪ ਵਰਮਾ ਈਐਸਪਰ ਪਰਮਿੰਦਰ ਤੇ ਹੋਰ ਜਿਹੜੀ ਪੁਲਿਸ ਪਾਰਟੀ ਦੇ ਵਿੱਚ ਜਿਹੜੇ ਕੁੱਲ 9 ਮੁਲਾਜ਼ਮ ਸੀ ਇਹਨਾਂ ਦੇ ਹਾਜ਼ਰ ਸੀ ਤਾਂ ਇੱਥੇ ਬੈਰੀਗੇਟਿੰਗ ਕਰਕੇ ਸਪੈਸ਼ਲ ਨਾਕਾਬੰਦੀ ਦੇ ਦੌਰਾਨ ਜਿਹੜੀ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਸੀ ਇੱਕ ਜਿਹੜਾ ਵਹੀਕਲ ਹੈਗਾ ਮੈਟੀਆਨਾ ਸਾਈਡ ਤੋਂ ਜਿਹੜਾ ਹੈਗਾ ਕਰੀਬ ਪੌਣੇ 6 ਵਜੇ ਦੇ ਮੋਰਿੰਗਾੋਂ ਦਾ ਦਿਖਾਈ ਦਿੱਤਾ ਜਿਸ ਨੂੰ ਪੁਲਿਸ ਪਾਰਟੀ ਵੱਲੋਂ ਇੱਥੇ ਰੁਕਣ ਦਾ ਇਸ਼ਾਰਾ ਕੀਤਾ ਗਿਆ ਬਟ ਉਹਨੇ ਰੁਕਣ ਦੀ ਬਜਾਏ ਪੁਲਿਸ ਪਾਰਟੀ ਦੇ ਉੱਪਰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਇੱਕ ਪੁਲਿਸ ਜਿਹੜਾ ਡੈਰੀਗੇਟ ਪੁਲਿਸ ਵੱਲੋਂ ਲਾਇਆ ਗਿਆ ਸੀ ਉਹਦੇ ਵਿੱਚ ਗੱਡੀ ਹਿੱਟ ਕੀਤੀ ਅੰਡਾ ਪਲਾਸਟਿਕ ਜਿਹੜਾ ਮਾਈਲਸਟੋਨ ਨਾਲ ਲੱਗਿਆ ਸੀ ਉਹਦੇ ਵਿੱਚ ਉਹਦੀ ਗੱਡੀ ਹਟ ਹੋ ਜਾਂਦੀ ਹੈ ਸਸਪੈਕਟ ਦੀ ਉਹ ਗੱਡੀ ਦੇ ਵਿੱਚੋਂ ਜੰਪ ਕਰਦਾ ਬਾਹਰ ਨਿਕਲ ਕੇ ਪੁਲਿਸ ਪਾਰਟੀ ਦੇ ਉੱਪਰ ਜਿਹੜਾ ਹੈਗਾ ਮਾਰ ਦੇਣ ਦੀ ਨੀਤ ਨਾਲ ਫਾਇਰ ਕਰਦਾ ਤਾਂ ਜਿਹੜੀ ਪੁਲਿਸ ਪਾਰਟੀ ਵੱਲੋਂ ਉਹਨੂੰ ਵਾਰਨਿੰਗ ਕੀਤਾ ਗਿਆ ਸਰੈਂਡਰ ਕਰਨ ਵਾਸਤੇ ਬਟ ਉਹਦੇ ਵਿੱਚੋਂ ਆਪਣੇ ਉਹਦੇ ਵੱਲੋਂ ਸਰੈਂਡਰ ਕਰਨ ਦੀ بجائے ਇੱਕ ਪੁਲਿਸ ਪਾਰਟੀ ਦੇ ਉੱਪਰ ਦੁਬਾਰਾ ਫਿਰ ਫਾਇਰ ਜਿਹੜਾ ਉਹਦੇ ਕੋਲ ਵੈਪਨ ਸੀ ਉਹਦੇ ਨਾਲ ਕੀਤਾ ਜਾਂਦਾ ਤਾਂ ਦੋ ਜਿਹੜੇ ਹੈਗੇ ਉਹਨਾਂ ਨੇ ਵੈਪਨ ਦੇ ਆਪਣੇ ਵਿੱਚੋਂ ਫਾਇਰ ਸ਼ਾਟ ਕੀਤੇ ਜਿਹੜੇ ਪੁਲਿਸ ਪਾਰਟੀ ਵੱਲੋਂ ਆਪਣੀ ਤੇ ਆਪਣੇ ਸਾਥੀਆਂ ਦੀ ਬਚਾਅ ਕਰਨ ਦੇ ਮਕਸਦ ਨਾਲ ਜਿਹੜੀ ਹੈਗੇ ਫਾਇਰ ਕੀਤਾ ਗਿਆ ਜਿਹੜਾ ਉਹਦੀ ਖੱਬੀ ਲੱਤ ਦੇ ਵਿੱਚ ਹਿੱਟ ਹੋਇਆ ਜਿਹੜਾ ਸਸਪੈਕਟ ਹੈਗਾ ਇਹਦੇ ਵਿੱਚ ਜਿਹੜਾ ਅਸੀਂ ਇਹਨੇ ਮੋਢੇ ਲਈ ਪੁੱਛ ਕੇ ਇਸ ਦੇ ਵਿੱਚ ਆਇਆ ਕਿ ਇਹਦੇ ਦੋ ਪਿਸਟਲੇ ਤੋਂ ਰਿਕਵਰ ਹੋਏ ਨੇ 15 ਗ੍ਰਾਮ ਜਿਹੜੀ ਹੈਰੋਇਨ ਹੋਏ ਰਿਕਵਰ ਹੋਈ ਆ ਤਾਂ ਇੱਕ ਜਿਹੜੀ ਹੈਗੀ ਹੈ ਗੱਡੀ ਚੋਰੀ ਦੀ ਜਿਹੜੀ ਬਲੈਰੋ ਕੈਂਪਰ ਪਿਕਅਪ ਗੱਡੀ ਹੈਗੀ ਆ ਉਹ ਚੋਰੀ ਦੀ ਅੰਬਾਲੇ ਤੋਂ ਚੋਰੀ ਕੀਤੀ ਹੋਈ ਆ ਉਹ ਗੱਡੀ ਜਿਹੜੀ ਤੁਸੀਂ ਇੱਧਰ ਦੇਖ ਰਹੇ ਹੋ ਰਿਕਵਰ ਹੋਈ ਆ ਪਲਾਸ ਜਿਹੜਾ ਇੰਜਰਡ ਹੈਗਾ ਇਹਨੂੰ ਇੱਥੇ ਸਿਵਲ ਹਸਪੀਟਲ ਅਸੀਂ ਸ਼ਿਫਟ ਕੀਤਾ ਹੈਗੇ ਨੂੰ ਜਿਹੜਾ ਹੈਗਾ ਜਲੰਧਾ ਰੈਫਰ ਕੀਤਾ ਜਾ ਰਿਹਾ ਸਰ ਇੱਕ ਇਸ ਜਗ੍ਹਾ ਤੇ ਆਇਆ ਕੀ ਕਰਨਾ ਐਨ ਐਫ ਪੀ ਅਸੀਂ ਇਸ ਜਗ੍ਹਾ ਦੇ ਉੱਤੇ ਸਸਪੈਕਟ ਕਿਸ ਮਕਸਦ ਨਾਲ ਆਇਆ ਉਹਨਾਂ ਜਿਹੜੀ ਹੈਗੀ ਆ ਉਹਦੀ ਪੁਲਿਸ ਰਿਮਾਂਡ ਲਿਆ ਜਾਏਗਾ ਜਦੋਂ ਡਿਸਚਾਰਜ ਹੁੰਦਾ ਉਹਦੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾਏਗੀ ਇਹਦੇ ਕਰੀਬ ਜਿਹੜੇ ਪੁਰਾਣੇ ਮੁਕਾਦਮੇ ਆ ਸੀ ਚੈੱਕ ਕੀਤੇ ਆ ਸਾਡੇ ਸਿਸਟਮ ਦੇ ਵਿੱਚ ਉਦੇ ਵਿੱਚ 19 ਮੁਕਦਮੇ ਦੇ ਤੇ ਦਰਜ ਹੋਣੇ ਪਏ ਗਏ ਨੇ ਤਾਂ ਮੋਸਟਲੀ ਇਹਦੇ ਵਿੱਚ ਲੁੱਟਾਂ ਖੋਹਾਂ ਦੇ ਚੋਰੀ ਦੇ ਗੱਡੀਆਂ ਚੋਰੀ ਦੇ ਆਹਮਜ਼ੈਕਟ ਦੇ ਅਸਲੈਕਟ ਦੇ ਐਨਡੀਪੀਐਸ ਇਹ ਸਾਰੇ ਜਿਹੜੇ ਮੁਕਦਮੇ 363 ਸ਼ਾਰਟ ਦਾ ਇੱਕ ਗੈਂਗ ਦੇ ਮੈਂਬਰ ਹੋਣ ਦਾ ਕੋਈ ਵੱਡੀ ਵਾਰਤਾ ਜਿਵੇਂ ਡਾਕਾ ਮਾਰਨੀ ਤਿਆਰੀ ਕਰਦੇ ਦਾ ਪ੍ਰੈਪਰੇਸ਼ਨ ਕੋਈ ਕਰਦੇ ਆ ਉਹਦਾ 399 402 ਦਾ ਉਦੋਂ ਮੁਕਦਮੇ ਦੇ ਤੇ ਇਸ ਤਰ੍ਹਾਂ ਸਾਰੇ ਹੀਨੀ ਹੀਨਿਸ ਕੇਸਿਸ ਜੇ ਰਜਿਸਟਰ ਹੋ ਰਹੇ ਸਨ। ਸਰ ਗੱਲ ਇਹ ਹੈ ਇਸ ਜਗ੍ਹਾ ਤੇ ਇਹਨਾਂ ਸਪਲਾਈ ਕਰਨੀ ਸੀ ਜਿੱਥੇ ਵੱਡੀ ਵਾਰਦਾਤ ਸੀ। ਇਹ ਅੱਗੇ ਕਿੱਥੇ ਜਾ ਰਿਹਾ ਸੀ ਉਹ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਦੋਂ ਇਹਦਾ ਰਿਮਾਂਡ ਤੇ ਲੈ ਕੇ ਪੁਲਿਸ ਕਸਟਡੀ ਦੇ ਵਿੱਚ ਇਹਦੀ ਪੁੱਛਗਿੱਛ ਕੀਤੀ ਜਾਏਗੀ ਫਿਰ ਜਿਹੜੀਆਂ ਇਨਫੋਰਮੇਸ਼ਨਸ ਕੋਈ ਤੁਹਾਡੇ ਅਪਡੇਟ ਕੀਤੇ ਜਾਣਾ। ਇੱਕ ਵਾਰੀ ਕੋਈ ਦੱਸ ਦਿਓ। ਰਿਕਵਰੀ ਦੋ ਪਿਸਟਲ ਹੈਗੇ ਦੋ ਜਿਹੜੇ ਹੈਗੇ ਚਾਰ ਲਾਈਵ ਕਾਟਿਜ ਹੈਗੇ ਐਂਡ ਪਲੱਸ ਦੋ ਐਮਪਟੀ ਸ਼ੈਲ ਜਿਹੜੇ ਇਹਨੇ ਪੁਲਿਸ ਪਾਰਟੀ ਦੇ ਫਾਇਰ ਕੀਤਾ ਉਹ ਹੈਗੇ ਨੇ ਜਿਹੜੇ ਦੋ ਪਿਸਟਲ ਹੈਗੇ ਬੱਤੀਪੋਰ ਦੇ ਤੇ ਦੋ ਪਿਸਟਲ ਹੈਗੀਆਂ 15 ਗ੍ਰਾਮ ਹੈਰੋਇਨ ਹੈਗੀ ਇੱਕ ਜਿਹੜੀ ਗੱਡੀ ਬਲੈਰੋ ਕਾ ਜਿਹੜੀ ਪਿਕਅਪ ਗੱਡੀ ਹੈਗੀ ਆ ਔਰ ਚੋਰੀ ਦੀ ਗੱਡੀ ਮਿਲ ਮਲਾਜ਼ਮ ਤਾਂ ਨਹੀਂ ਕਾਇਆ ਹੋਇਆ ਜੀ ਨਹੀਂ ਮਲਾਜ਼ਮ ਇੰਜਰਡ ਨਹੀਂ ਹੈਗਾ ਇਹ ਜਿਹੜਾ ਹੈਗਾ ਤੁਸੀਂ ਦੇਖਿਆ ਕਿ ਗੱਡੀ ਕਿਸ ਤਰੀਕਰਾਂ ਨੇ ਨਹਿਟ ਕੀਤੀ ਆ ਕਿਸ ਤਰੀਕਰਾਂ ਮਲਾਜ਼ਮ ਕਿਉਂਕਿ ਟ੍ਰੇਨਿੰਗ ਹੁੰਦੀ ਆ ਪ੍ਰੋਫੈਸ਼ਨਲ ਹੁੰਦੇ ਨੇ ਉਹਨਾਂ ਨੇ ਵਾਰਨਿੰਗ ਦਿੱਤਾ ਵਾਟ ਇਹਨੇ ਨਹੀਂ ਰੁਕੀ ਜੀ ਅੱਗੇ ਲਾਈਵ ਹੋ ਜਾਂਦੇ ਆ ਦਰਦੋ ਦਰਦ ਕਰਾਂ ਗੱਡੀ ਨੇ ਅੱਜ